ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੀ ਆਪ ਦੀ ਸਰਕਾਰ ਆਪ ਦੇ ਦੁਆਰ ਪਹਿਲ ਕਦਮੀ ਲੋਕਾਂ ਨੂੰ ਬਰੂਹਾਂ ਉੱਤੇ ਨਾਗਰਿਕ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਬੇਹੱਦ ਲਾਹੇਵੰਦ ਸਾਬਤ ਹੋ ਰਹੀ ਹੈ। ਨਾਲ ਜਿੱਥੇ ਜਲਦ ਤੇ ਪਾਰਦਰਸ਼ੀ ਸੇਵਾਵਾਂ ਯਕੀਨੀ ਬਣਨਗੀਆਂ, ਉੱਥੇ ਲੋਕਾਂ ਦਾ ਕੀਮਤੀ ਸਮਾਂ ਵੀ ਬਚੇਗਾ। ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਦੜੋਲੀ ਲੋਅਰ, ਦੋਨਾਲ, ਕਲਿੱਤਰਾ ਤੇ ਜਾਂਦਲਾ ਵਿਖੇ ਕੈਂਪ ਲਗਾਏ ਗਏ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਉਹਨਾਂ ਦੇ ਬਰੂਹਾਂ ਤੇ ਪਹੁੰਚ ਕੇ ਸਰਕਾਰੀ ਸੇਵਾਵਾਂ ਪ੍ਰਦਾਨ ਕੀਤੀਆਂ ਗਈਆਂ। ਦੱਸਣਾ ਚਾਹੁੰਦੇ ਹਾਂ ਕਿ ਸੂਬੇ ਭਰ ਦੇ ਵਿੱਚ ਇਹ ਕੈਂਪ ਇੱਕ ਮਹੀਨੇ ਤੱਕ ਲਗਾਏ ਜਾਣਗੇ, ਜਿਨ੍ਹਾਂ ਦੇ ਵਿੱਚ ਲੋਕ ਚੁਤਾਲੀ ਸੇਵਾਵਾਂ ਦਾ ਲਾਭ ਲੈ ਸਕਦੇ ਹਨ। ਲੋਕ ਭਲਾਈ ਸਕੀਮਾਂ ਦਾ ਲਾਭ ਲੈਣ ਵਾਲਿਆਂ ਲਈ ਕੈਂਪ ਦੇ ਵਿੱਚ ਹੈਲਪ ਡੈਸਕ ਸਥਾਪਿਤ ਕੀਤੇ ਹਨ, ਜਿਹੜੇ ਆਮ ਲੋਕਾਂ ਦੇ ਲਈ ਕਾਰਗਰ ਸਿੱਧ ਹੋ ਰਹੇ ਹਨ। ਹਲਕੇ ਦੇ ਵਿੱਚ ਲਗਾਏ ਗਏ ਇਹਨਾਂ ਕੈਂਪਾਂ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵਿਸ਼ੇਸ਼ ਰੂਪ ਤੇ ਪਹੁੰਚੇ ਅਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਜਿਹੜੇ ਪਿੰਡਾਂ 'ਚ ਕੈਂਪ ਲੱਗਦੇ ਨੇ ਤੇ ਬਹੁਤ ਜ਼ਿਆਦਾ ਸੁਵਿਧਾ, ਉੱਥੇ ਜਾ ਕੇ ਤਹਿਸੀਲ 'ਚ ਜਾ ਕੇ ਐਸਡੀਐਮ ਦਫ਼ਤਰ ਜਾ ਕੇ ਬੰਦਾ ਖੱਜਲ ਖਰਾਬੀ ਹੋਣੀ ਪੈਂਦੀ ਹੈ। ਇੱਥੇ ਇੱਕ ਮੰਚ ਤੇ ਬੰਦੇ ਸਾਰੇ ਕੰਮ ਕਰ ਰਹੇ, ਸਾਰਾ ਸਟਾਫ ਇੱਕ ਜਗ੍ਹਾ ਹੁੰਦਾ, ਸਾਰਾ ਕੰਮ ਹੁੰਦਾ ਬੰਦੇ ਦਾ, ਸਾਰਾ ਕੰਮ ਸਹੀ ਹੋ ਰਿਹਾ ਜੀ।
ਪਿੰਡ ਵਾਸੀਆਂ ਨੂੰ ਕਿੱਦਾਂ ਉਹਨਾਂ ਦੇ ਕੰਮ ਅੱਜ ਹੋਏ ਆ ਜੀ, ਜਿਹੜੇ ਪਿੰਡ ਵਾਸੀ ਆਏ ਸੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੋਏ ਪਿੰਡ ਤਸੱਲੀ ਵਿੱਚ। ਬਾਕੀ ਜਿਹੜੇ ਪਿੰਡ ਦੇ ਜਿਹੜੇ ਕੰਮ ਸੀ ਸਾਰੇ ਤਕਰੀਬਨ ਹੋ ਗਏ, ਜੇ ਕੋਈ ਰਹਿ ਗਿਆ ਵਿੱਚ ਤਾਂ ਉਹਨਾਂ ਨੂੰ ਉੱਥੇ ਬੁਲਾ ਲਿਆ ਵੀ ਤੁਹਾਡਾ ਕੰਮ ਹੋ ਜਾਊਗਾ।
ਮੰਤਰੀ ਸਾਹਿਬ ਆਏ ਸੀਗੇ ਤੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ ਕਿ ਕਿਸ ਤਰ੍ਹਾਂ ਦਾ ਕੰਮ ਹੈ, ਮਤਲਬ ਕਿਸ ਤਰ੍ਹਾਂ ਦਾ ਇਹ ਉਪਰਾਲਾ ਉਹਨਾਂ ਦਾ, ਇਹਦੇ ਸੰਬੰਧੀ ਕੋਈ ਚਰਚਾ ਹੋਈ ਤੁਹਾਡੀ?
ਹਾਂਜੀ ਹਾਂਜੀ, ਉਹਨਾਂ ਨਾਲ ਚਰਚਾ ਹੋਈ ਸੀ, ਉਹਨੂੰ ਦੱਸੇ ਸਾਰੀਆਂ ਸਕੀਮਾਂ ਬਾਰੇ ਉੱਥੋਂ ਦੱਸੇ ਵੀ, ਹੋਰ ਵੀ ਕਹਿੰਦੇ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਕੁਝ ਵੀ ਆਉਂਦੇ ਜਾਂ ਮ- ਵੀ ਮੇਰੇ ਕੋਲ ਆ ਕੇ ਸਾਰਾ ਮਸਲਾ ਹੱਲ ਕਰ ਸਕਦੇ ਜੀ।
ਲੋਕਾਂ ਦੀ ਸਾਥ ਜੀ ਵੀ ਗਏ, ਉਹਨਾਂ ਲੋਕਾਂ 'ਚ ਜਾ ਕੇ ਵੀ ਵਿਚਰੇ ਮੰਤਰੀ ਸਾਹਿਬ?
ਹਾਂਜੀ, ਮੰਤਰੀ ਸਾਹਿਬ ਲੋਕਾਂ ਕੋਲ ਜਾ ਕੇ ਇਕੱਲੇ ਇਕੱਲੇ ਦੀ ਸਾਰੀ ਗੱਲਬਾਤ ਸੁਣੀ। ਥੱਲੇ ਜਿਹੜੇ ਮਾਨੇ ਬਜ਼ੁਰਗ ਜਨਾਨੀਆਂ ਸੀ, ਬੰਦੇ ਵੀ ਸੀ, ਉਹਨਾਂ ਦੀ ਸਾਰਿਆਂ ਦੀ ਜਾ ਕੇ ਮੰਤਰੀ ਸਾਹਿਬ ਨੇ ਗੱਲਬਾਤ ਸੁਣੀ ਤੇ ਉਹਨਾਂ ਦੇ ਕੰਮ ਦੇ ਭਰੋਸਾ ਦਵਾਇਆ ਤੇ ਕੰਮ ਵੀ ਕੀਤੇ ਉਹਨਾਂ ਦੇ।
ਤੁਹਾਨੂੰ ਕੀ ਲੱਗਦਾ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਲਗਾਤਾਰ ਕਰਦੇ ਰਹਿਣੇ ਚਾਹੀਦੇ ਆ?
ਹਾਂਜੀ, ਇਹ ਬਿਲਕੁਲ ਲਗਾਤਾਰ ਕਰਦੇ ਰਹਿਣੇ ਚਾਹੀਦੇ ਆ ਤੇ ਮੰਤਰੀ ਸਾਹਿਬ ਨੂੰ ਵੀ ਦੋ ਚਾਰ ਮਹੀਨੇ ਬਾਅਦ ਇੱਥੇ ਸੱਥ ਚ ਆ ਕੇ ਬੰਦੇ ਹਰੇਕ ਬੰਦੇ ਦੀ ਸੁਣਨੀ ਚਾਹੀਦੀ, ਇਹਦੇ ਨਾਲ ਸਰਕਾਰ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਜੋ ਅੱਜ ਦਾ ਉਪਰਾਲਾ punjab ਸਰਕਾਰ ਵੱਲੋਂ ਕੀਤਾ ਗਿਆ ਹਰ ਪਿੰਡ ਹਰ ਸ਼ਹਿਰ ਦੇ ਵਿੱਚ, ਇਹ ਵਾਕਿਆ ਹੀ ਇੱਕ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਦੇ ਨਾਲ ਜੋ ਲੋਕਾਂ ਨੂੰ ਆਉਣ ਜਾਣ ਵਿੱਚ, ਕਿਸੇ ਕੰਮ ਕਰਾਉਣ ਦੇ ਵਿੱਚ ਕੋਰਟ ਕਚਹਿਰੀ ਦਾ ਖੱਜਲ ਖੁਆਰੀ ਹੁੰਦੀ ਸੀ, ਇਸ ਆਮ ਆਦਮੀ ਪਾਰਟੀ ਨੇ ਉਹ ਲੋਕਾਂ ਦੀ ਖੱਜਲ ਖੁਆਰੀ ਨੂੰ ਬਿਲਕੁਲ ਖਤਮ ਕਰ ਦਿੱਤਾ, ਕਿਉਂਕਿ ਇਸ ਦੇ ਵਿੱਚ ਵੱਧ ਤੋਂ ਵੱਧ ਤਾਂ ਫਾਇਦਾ ਜੋ ਹੈ ਗਰੀਬਾਂ ਨੂੰ ਹੋਇਆ, ਕਿਉਂਕਿ ਜਿਨ੍ਹਾਂ ਕੋਲ ਕਚਹਿਰੀਆਂ ਜਾਣ ਵਾਸਤੇ ਜਾਂ ਕੋਈ ਪੈਸਾ ਨਹੀਂ ਹੁੰਦਾ ਸੀ ਜਾਂ ਉੱਥੇ ਖੱਜਲ ਖੁਆਰ ਹੁੰਦੇ ਸੀ, ਉਹ ਸਭ ਤੋਂ ਬੜਾ ਫਾਇਦਾ ਗਰੀਬਾਂ ਨੂੰ ਹੋਇਆ ਇਸ ਚੀਜ਼ ਦਾ ਜੀ।
ਕਿੰਨੇ ਡਿਪਾਰਟਮੈਂਟ ਆਏ ਹੋਏ ਸੀ ਜੀ?
ਇੱਥੇ ਅੱਜ ਘੱਟ ਤੋਂ ਘੱਟ ਅੱਠ ਤੋਂ ਦਸ ਡਿਪਾਰਟਮੈਂਟ ਆਏ ਹੋਏ ਸਨ ਔਰ ਜਿੰਨੇ ਵੀ ਅਫਸਰਸ਼ਾਹੀ ਆਈ ਸੀ ਬਹੁਤ ਵਧੀਆ ਡੀਲ ਕੀਤਾ। ਉਹਨਾਂ ਅਫਸਰਾਂ ਦੇ ਅਸੀਂ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਪਿੰਡ ਵਾਸੀਆਂ ਦਾ ਸਹਿਯੋਗ ਦਿੱਤਾ।
ਪਿੰਡ ਵਾਸੀ ਨੂੰ ਰਾਹਤ ਮਿਲੀ ਹੈ ਜੀ?
ਇਸ ਦੇ ਅੱਜ ਦੀ ਮੁਹਿੰਮ ਦੇ ਮੁਤਾਬਕ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੀ, ਕਿਉਂਕਿ ਲੋਕਾਂ ਦੀ ਆਵਾਜ਼ ਆ ਰਹੀ ਸੀ ਵੀ ਜੋ ਇਹ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ, ਇਹ ਵਾਕਿਆ ਹੀ ਸ਼ਲਾਘਾਯੋਗ ਕਦਮ ਹੈ।